ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਹਾਂ ਬਾਈ ਜੈਵਿੰਦਰ ਦੇ ਘਰੋਂ। ਬਾਈ ਕੋਲੇ ਦੋਸਤੋ ਇੱਕ ਤਾਂ ਸੂਈ ਸਵਾਈ ਹੈ ਤੇ ਇੱਕ ਦੋਸਤੋ ਇੱਧਰ ਗੱਭਣ ਖੜੀ ਆ। ਪ੍ਰੋਪਰ ਜਾਣਕਾਰੀ ਦੋਸਤੋ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਫੋਲੋ ਕਰ ਲਿਓ। ਪਿੰਡ ਕਾਨਿਆਂ ਵਾਲੀ, ਵੱਡੀ ਕਾਨਿਆਂ ਵਾਲੀ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਤੇ ਤਹਿਸੀਲ ਵੀ ਇਸ ਪਿੰਡ ਨੂੰ ਮੁਕਤਸਰ ਸਾਹਿਬ ਪੈ ਜਾਂਦੀ ਹੈ। ਜਾਣਕਾਰੀ ਬਾਈ ਤੋਂ ਲੈ ਲੈਣੇ ਆ। ਆਓ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਠਾਕ?
ਚੜ੍ਹਦੀ ਕਲਾ ਜੀ।
ਠੀਕ ਆ ਬਾਈ ਜੈਵਿੰਦਰ, ਅੱਜ ਕਿੰਨੇ ਨਾਗ ਆ ਆਪਣੇ ਕੋਲੇ?
ਦੋ ਨਾਗ ਆ ਵੀਰੇ ਅੱਜ ਆਪਣੇ।
ਠੀਕ ਆ, ਦੋ ਨਾਗ ਆ।
ਹਾਂਜੀ।
ਤੇ ਇੱਕ ਵਾਰੀ ਨੰਬਰ ਦੱਸ ਦੀ ਆਪਣਾ।
ਨੱਬੇ ਚਾਰ ਸੌ ਦਸ ਅਠਾਨਵੇਂ ਸੱਤ ਸੌ ਬਹੱਤਰ।
ਠੀਕ ਆ। ਠੀਕ ਆ ਬਾਈ, ਐਚ ਐਫ ਸੂਈ ਸਵਾਈ ਦੀ ਗੱਲ ਕਰ ਲਈਏ, ਕਿੰਨਵਾਂ ਸੂਆ ਸੂਈ ਆ?
ਇਹ ਬਾਈ ਜੀ ਦੂਜਾ ਸੂਆ ਸੂਈ ਹੈ।
ਠੀਕ ਆ, ਦੂਜਾ ਸੂਆ ਸੂਈ ਆ।
ਹਾਂਜੀ।
ਠੀਕ ਆ, ਕਿੰਨਾ ਟਾਈਮ ਹੋ ਗਿਆ ਬਾਈ ਇਹਨੂੰ ਸੂਈ ਨੂੰ?
ਇਹਨੂੰ ਬਾਈ ਜੀ ਘੰਟਾ ਕੁ ਹੋਇਆ ਸੂਈ ਨੂੰ।
ਘੰਟਾ ਇੱਕ ਹੋ ਗਿਆ।
ਹਾਂਜੀ।
ਠੀਕ ਆ, ਜੇਰ ਪੈਣੀ ਬਾਕੀ ਆ।
ਜੇਰ ਪੈਣੀ ਬਾਕੀ ਹੈ ਜੀ।
ਠੀਕ ਆ, ਬੱਚਾ ਕੀ ਦੇਤਾ ਬਾਈ?
ਬੱਚਾ ਵੱਛੀ ਹੈ ਜੀ।
ਵੱਛੀ ਨੂੰ ਜਨਮ ਦਿੱਤਾ।
ਹਾਂਜੀ।
ਠੀਕ ਆ ਬਾਈ, ਦੂਜੇ ਸੂਏ ਕੀ ਦੁੱਧ ਦਾ ਅਨੁਮਾਨ ਕਰਦੇ ਵੀ ਕਿੰਨਾ ਕੁ ਦੁੱਧ ਪਾ ਜੂ?
ਬਾਈ ਜੀ ਪਹਿਲੇ ਸੂਏ ਮਾਲਕਾਂ ਨੇ ਆਪਾਂ ਨੂੰ ਛੱਬੀ ਸਤਾਈ ਲੀਟਰ ਦੁੱਧ ਦੱਸਿਆ ਜੀ।
ਠੀਕ ਆ।
ਹਾਂਜੀ।
ਤੇ ਐਤਕੀ ਕੀ?
ਬਾਕੀ ਤੀਹ ਲੀਟਰ ਦੀ ਅਨੁਮਾਨ ਆਪਾਂ ਕਰਦੇ ਆ ਜੀ ਵੱਛੀ ਤੋਂ।
ਠੀਕ ਆ। ਲਓ ਵੀ ਬਾਈ ਆ ਤੀਹ ਲੀਟਰ ਨੂੰ ਹੱਥ ਮਾਰੂਗੀ। ਬਾਕੀ ਦੋਸਤੋ ਬਰੀਡ ਪੱਖ ਤੋਂ ਵੇਖੀਏ ਦੋਸਤੋ, ਬਹੁਤ ਚੰਗੀ ਜਾਤ ਕੁਆਲਿਟੀ ਵਾਲੀ ਆ। ਤੇ ਕੱਦ ਕਾਠ ਦੀ ਗੱਲ ਕਰੀਏ ਦੋਸਤੋ, ਪੂਰੀ ਵੱਡੀ ਕੱਦ ਕਾਠ ਦੇ ਵਿੱਚ ਆ, ਬਿਲਕੁਲ ਪਿਓਰਟੀ ਪੱਖ ਤੋਂ ਦੋਸਤੋ ਇੱਕ ਸੌ ਇੱਕ ਪਰਸੈਂਟ ਐਚ ਐਫ ਬਰੀਡ ਦੇ ਵਿੱਚ।
ਕਰਦਾ।
ਥਣ ਹਵਾਨੇ ਦੀ ਗੱਲ ਕਰੀਏ ਦੋਸਤੋ, ਸੋਹਣਾ ਹੱਥੀ ਚਵਾਈ ਵਾਲਾ ਥਣ ਆ ਤੇ ਵੱਛੀ ਨੂੰ ਜਨਮ ਦਿੱਤਾ ਦੋਸਤੋ, ਬਿਲਕੁਲ ਹੁਣੇ ਹੀ ਸੂਈ ਹੈ ਦੋਸਤੋ, ਘੰਟਾ ਕੁ ਹੋ ਗਿਆ, ਜੇਰ ਪੈਣੀ ਬਾਕੀ ਆ। ਥਣਾਂ ਦਾ ਸਾਈਜ਼ ਵੇਖੋ ਇਹਨਾਂ ਦੋਸਤੋ, ਕਿਆ ਬਾਤਾਂ, ਹੱਥੀ ਚਵਾਈ ਵਾਲਾ ਥਣ ਆ ਦੋਸਤੋ, ਪੂਰੇ ਜੋਸ਼ ਦੇ ਵਿੱਚ ਆ ਦੋਸਤੋ।
ਹਾਂ,
ਤਕਰੀਬਨ ਬਾਈ ਇਹਨਾਂ ਬੱਚੇ ਨੂੰ ਚੁੰਘਾਇਆ, ਇਸੇ ਕਰਕੇ ਦੋਸਤੋ ਮਾੜਾ ਜਿਹਾ ਨਾ ਵੈੜ ਵੀ ਬੋਲਾ ਕੱਢੀ ਜਾਂਦੀ ਆ, ਵਗੀ ਜਾਂਦੀ ਆ, ਵੀ ਬੱਚੇ ਨੂੰ ਚੁੰਘਾਇਆ ਕਿਉਂਕਿ ਪੋਲੀ ਹੋ ਗਈ। ਇਹ ਥਣਾਂ ਦਾ ਸਾਈਜ਼ ਦੋਸਤੋ ਬਹੁਤ ਸੋਹਣਾ ਹੱਥੀ ਚਵਾਈ ਵਾਲਾ ਥਣ ਆ। ਕੱਦ ਕਾਠ ਦੀ ਗੱਲ ਕਰੀਏ ਦੋਸਤੋ, ਪੂਰਾ ਵੱਡਾ ਕੱਦ ਕਾਠ ਆ। ਫੇਸ ਚੈੱਕ ਕਰ ਸਕਦੇ ਆ ਦੋਸਤੋ, ਪਿਓਰਟੀ ਪੱਖ ਤੋਂ ਬਹੁਤ ਚੰਗੀ ਵੈੜ ਆ।
ਫੇਸ ਬਹੁਤ, ਫੇਸ ਬੂੜੀ ਬਹੁਤ ਚੰਗੀ ਹੈ।
ਲਓ ਬਈ, ਦੂਜਾ ਸੂਆ ਕਰਮ ਵਾਲੀ ਸੂਈ ਆ।
ਫੇਸ ਵੇਖੋ
ਬਿਲ ਮੂੰਹ ਵੀ ਬਾਈਆਂ ਦਾ ਛੇ ਦੰਦ ਹੀ ਆ ਦੋਸਤੋ, ਕੋਈ ਵੱਡੀ ਨਹੀਂ ਬਾਹਲੀ ਆਪਾਂ ਕਹਿ ਸਕਦੇ।
ਮੂੰਹ ਛੇ ਦੰਦ ਦਾ ਵੀਰੇ। ਹਾਂਜੀ।
ਤੇ ਕੱਦ ਦੀ ਗੱਲ ਕਰੀਏ ਦੋਸਤੋ ਵੀ ਐਡੀ ਵੈੜ ਨਿਕਲਦੀ ਵਿਰਲੀ ਆ ਜੇ ਗੱਲ ਕਰੀਏ, ਤੇ ਰਾਜੀ ਭਲੀ ਚੰਗੀ ਆ, ਇਹ ਨਹੀਂ ਗੱਲ ਕੋਈ ਲਿੱਸੀ ਲਾਵੀਂ ਆ। ਤੇ ਤੋਰ ਕੇ ਤੁਹਾਨੂੰ ਵਿਖਾਉਣੇ ਆ, ਤੁਰੀ ਜਾਂਦੀ ਤਾਂ ਤੁਹਾਨੂੰ ਹੋਰ ਵੀ ਜੱਜਮੈਂਟ ਹੋ ਜਾਣੀ ਆ। ਤੇ ਬਾਕੀ ਦੋਸਤੋ ਸੀਲ ਸਾਊ ਆ ਕਰਮਾਂ ਵਾਲੀ। ਲੈ ਬਈ ਜਿਵੇਂ ਜੈਵਿੰਦਰ ਗੇੜਾ ਕਢਵਾ ਦੀ ਇੱਕ ਵਾਰੀ। ਲਓ ਵੀ ਤੋਰ ਕੇ ਤੁਹਾਨੂੰ ਵਿਖਾਉਣੇ ਆ, ਕਿਆ ਗੱਲਬਾਤ ਆ ਦੋਸਤੋ। ਹਵਾਨਾ ਵੀ ਦੋਸਤੋ ਜੇ ਗੱਲ ਕਰੀਏ ਕੋਈ ਟੁੱਟਵਾਂ ਨਹੀਂ, ਕੋਈ ਫੋੜ ਛਾਂਗ ਨਹੀਂ, ਪੂਰਾ ਫਿਕਸ ਹਵਾਨਾ ਰੱਖਿਆ ਦੋਸਤੋ ਕਰਮ ਵਾਲੀ ਨੇ। ਤੇ ਕੱਦ ਦੀ ਗੱਲ ਕਰੀਏ ਦੋਸਤੋ, ਕਿਆ ਬਾਤਾਂ ਨੇ, ਵੇਲ ਬੂਲ ਦੀ ਚੰਗੀ ਆ। ਫੇਸ ਦੋਸਤੋ ਬਹੁਤ ਪਿਆਰਾ, ਰੰਗਬਾਜ਼ ਵਹਿੜ ਆ ਦੋਸਤੋ, ਚਮਕ ਦਮਕ ਬੜੀ ਆ। ਪੂਰਾ ਜੋਸ਼ ਦੇ ਵਿੱਚ ਮੌਕੇ ਦੀ ਤਿਆਰੀ ਹੈ ਦੋਸਤੋ। ਹਵਾਨਾ ਕਰਮ ਵਾਲੀ ਨੇ ਸੋਹਣਾ ਤਿਆਰ ਕੀਤਾ ਹੋਇਆ।
ਜੇਰ ਪੈਣੀ ਬਾਕੀ ਹੈ ਦੋਸਤੋ, ਬਾਕੀ ਵੈੜ ਸਾਫ ਸੁਥਰੀ ਆ। ਜਿਹੜਾ ਵੀਰ ਵੀ ਪਸੰਦ ਕਰੂਗਾ ਆਪਦੀ ਇੱਥੇ ਆ ਕੇ ਤਸੱਲੀ ਕਰ ਲਵੇ, ਕਿਉਂਕਿ ਬੋਲੇ ਦੇ ਵਿੱਚ ਆ, ਬਾਈ ਨੇ ਹਜੇ ਚਵਾਈ ਕੀਤੀ ਨੀ ਗੀ, ਬੱਚੇ ਨੂੰ ਚੰਗਾਇਆ। ਵੱਛੀ ਵੀ ਦੋਸਤੋ ਮਗਰ ਬਹੁਤ ਸੋਹਣੀ ਆ, ਜਮਾਂ ਆਪਦੇ ਵਰਗੀ ਵੱਛੀ ਆ। ਰੇਟ ਇਹਦਾ ਆਪਾਂ ਬਾਈ ਜੈਵਿੰਦਰ ਤੋਂ ਪੁੱਛ ਦਿੰਦੇ ਆ ਤੁਹਾਨੂੰ। ਦੇਖ ਸਕਦੇ ਆ ਪੂਰੀ ਨਿੱਗਰ ਨਰੋਈ ਵੱਛੀ ਆ, ਇੱਕ ਘੰਟਾ ਹੋ ਗਿਆ ਸੂਈ ਨੂੰ। ਥਣਾਂ ਦਾ ਸਾਈਜ਼ ਵੇਖੋਗੇ ਨਾ ਦੋਸਤੋ, ਕਿਆ ਬਾਤਾਂ ਨੇ,
ਵੱਛੀ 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 ਤਾਂ ਬਹੁਤ ਚੰਗੀ ਆ ਬਾਈ।
ਬਹੁਤ ਸੋਹਣਾ ਹੱਥੀ ਚਵਾਈ ਵਾਲਾ ਥਣ ਆ ਤੇ ਫੇਸ ਵੀ ਬਹੁਤ ਪਿਆਰਾ। ਬਾਈ ਜੈਵਿੰਦਰ, ਇਹਦਾ ਰੇਟ ਕੀ ਰੱਖਾਂਗੇ ਆਪਾਂ?
ਵੀਰੇ ਯਾਰ ਆਪਣਾ ਰਿੰਕੂ, ਇੱਕ ਗੱਲ ਹੋਰ ਆ, ਮੰਨ ਕੇ ਲਓ ਅਗਲਾ ਫੋਨ ਲਾਉਂਦਾ ਹਨਾ ਆਪਾਂ ਨੂੰ, ਆਪਾਂ ਵੀਡੀਓ ਪਾਉਣੇ ਆ, ਅਗਲਾ ਕਹਿੰਦਾ ਯਾਰ ਬਾਈ ਰੇਟ ਤੁਸੀਂ ਜ਼ਿਆਦਾ ਮੰਗ ਲੈਂਦੇ ਹੋ।
ਠੀਕ ਆ, ਠੀਕ ਠੀਕ ਆ, ਠੀਕ ਆ,
ਹੁਣ ਜੇ ਵੱਛੀ ਦੇ ਹਿਸਾਬ ਨਾਲ ਵੇਖ ਗਏ, ਜਿਵੇਂ ਮਗਰ ਇਹਦੇ ਵੱਛੀ ਆ, ਉਹ ਹਿਸਾਬ ਨਾਲ ਵੀਰੇ ਮੁੱਲ ਆਪਣਾ ਇੱਕ ਪੈਂਤੀ ਆ, ਆਪਾਂ ਇੱਕ ਪੱਚੀ ਦੀ ਯੈਸ ਨੋ ਹੀ ਆਈ ਇਹਦੀ।
ਸਹੀ ਗੱਲ ਆ, ਠੀਕ ਠੀਕ ਆ।
ਹਾਂਜੀ,
ਲਓ ਵੀ ਦੋ ਨਾਗ ਆ ਬਾਈ ਦਾ ਕਹਿਣਾ, ਜਿਹੜਾ ਵੀਰ ਵੀ
ਤੁਸੀਂ ਆਪ ਦੱਸ ਦਿਓ ਵੀ ਵੱਛੀ ਕਿਸੇ ਪਾਸੋਂ ਕਿਸੇ ਪਾਸੋਂ ਨਹੀਂ ਖੁੰਝਦੀ ਖੁੰਝੀਗੀ। ਜੇ ਅਗਲਾ ਹੱਥੀ ਚਵਾਈ ਵਾਲਾ ਲੈ ਕੇ ਉਹਦੇ ਵਾਸਤੇ ਬੈਟਰ ਆ, ਬੈਸਟ ਆਪਸ਼ਨ ਆ ਵੀ ਹੱਥੀ ਚਵਾਈ ਵਾਸਤੇ।
ਸਹੀ ਆ, ਠੀਕ
ਨਹੀਂ ਅਗਲਾ ਮਸ਼ੀਨ ਤੇ ਲਾਉਂਦਾ ਕਈ ਅੱਜ ਕੱਲ੍ਹ ਹਨਾ, ਮਸ਼ੀਨ ਵਾਲਿਆਂ ਵਾਸਤੇ ਵੀ ਸਹੀ ਹੈ, ਪਰ ਹੱਥੀ ਚਵਾਈ ਵਾਸਤੇ ਬੜਾ ਚੰਗਾ।
ਹੂੰ। ਬਾਕੀ ਮਸ਼ੀਨੀ ਚਵਾਈ ਵੀ ਜਿਹੜੇ ਵੀਰ ਨੇ ਕਰਨੀ ਆ ਤੇ ਮਸ਼ੀਨੀ ਚਵਾਈ ਵੀ ਥਣ ਸੋਹਣਾ, ਹੱਥੀ ਚਵਾਈ ਵਾਲਾ ਤਾਂ ਫਿਰ ਕਿਆ ਬਾਤ ਆ।
ਹਾਂਜੀ ਹਾਂਜੀ, ਬਾਕੀ ਕੱਦ ਵਜਨ ਬਹੁਤ ਆ ਵੱਛੀ ਦਾ, ਜੇ ਆਪਾਂ ਆਖ ਨਾ ਵੀ ਕੱਦ ਵਜਨ ਚ ਥੋੜੀ ਆ।
ਲਓ ਵੀ ਇੱਕ ਪੱਚੀ ਦੇ ਵਿੱਚ ਦੋ ਨਾਗ ਤੁਹਾਨੂੰ ਮਿਲ ਜਾਣੇ ਆ, ਮਗਰ ਵੱਛੀ ਤੇ ਵਹਿੜ ਦੋਸਤੋ ਚੰਗੇ ਦੁੱਧ ਵਾਲੀ ਆ। ਬਾਈ ਕਹਿੰਦਾ ਪਹਿਲੇ ਸੂਏ ਛੱਬੀ ਸਤਾਈ ਲੀਟਰ ਦੁੱਧ ਕੱਢਿਆ ਇਹਨੇ, ਐਤਕੀਂ ਅਨੁਮਾਨ ਆ ਬਾਹਲਾ ਨਹੀਂ ਤਾਂ ਦੋਸਤੋ ਛੱਬੀ ਸਤਾਈ ਲੀਟਰ ਤਾਂ ਮੰਨ ਕੇ ਚਲੋ, ਬਾਈ ਤਾਂ ਤੀਹ ਲੀਟਰ ਦਾ ਦਾ। ਤੇ ਜਿਹੜੇ ਵੀਰ ਦੇ ਪਸੰਦ ਹੋਏ ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ। ਇਸ ਤੋਂ ਅੱਗੇ ਬਾਈ ਕੋਲੇ ਇੱਕ ਗੱਭਣ ਆ। ਬਾਈ ਗੱਭਣ ਦੀ ਗੱਲ ਕਰ ਲਈਏ, ਇਹ ਕਿੰਨਵਾਂ ਸੂਆ ਸੂੰਦੀ ਹੈ?
ਇਹ ਬਾਈ ਜੀ ਦੂਜਾ ਸੂਆ ਸੂੰਦੀ ਹੈ ਜੀ।
ਦੂਜਾ ਹੀ ਇਹ ਸੂੰਦੀ ਹੈ।
ਹਾਂਜੀ, ਮਾਲਕਾਂ ਨੇ ਜੋ ਆਪਾਂ ਨੂੰ ਦੱਸਿਆ
ਠੀਕ ਆ। ਦਿਨ ਕਿੰਨੇ ਲੈ ਜੂ ਬਾਈ ਜੈਵਿੰਦਰ?
ਬਾਈ, ਇਹ ਇਹਨਾਂ ਦਾ ਕੋਈ ਪਤਾ ਨਹੀਂ, ਸੂਣ ਨੂੰ ਆ ਜਾਏ ਤਾਂ ਦੋ ਘੰਟੇ ਨੂੰ ਸੂਪੇ, ਨਾ ਸੂਏ ਤਾਂ ਹਫ਼ਤਾ ਨਾ ਸੂਵੇ, ਹਨਾ ਜੀ।
ਠੀਕ ਆ, ਠੀਕ ਆ।
ਹਾਂਜੀ, ਆਹੀ ਗਰੰਟੀ ਹੈ ਬੰਦੇ ਕੋਲੋਂ ਆਪਣੇ ਕੋਲੋਂ, ਉਹਨੇ ਛੱਬੀ ਸਤਾਈ ਲੀਟਰ ਦੁੱਧ ਬਾਈ ਇਹਦਾ ਚੋਇਆ ਗਿਆ।
ਤੇ ਦੁੱਧ ਕਿੰਨਾ ਪਾ ਦੂ ਬਾਈ? ਠੀਕ ਆ, ਛੱਬੀ ਸਤਾਈ ਲੀਟਰ ਚੋਇਆ ਵਿਆ।
ਹਾਂਜੀ ਹਾਂਜੀ,
ਠੀਕ ਆ। ਲਓ ਵੀ ਢਾਂਚਾ ਇਹਦਾ ਵੀ ਬਹੁਤ ਖੁੱਲਾ ਹੱਡੇ ਪੈਰਾਂ ਦੇ ਵਿੱਚ ਹੈਗੀ ਆ। ਜੇ ਗੱਲ ਕਰੀਏ ਕੋਈ ਲਿੱਸੀ ਲਾਵੀਂ ਹਵਾਨਾ ਦੋਸਤੋ ਕਰਮ ਵਾਲੀ ਦਾ ਇਹਦਾ ਵੀ ਫਿਕਸ ਜਿਹਾ ਹੀ ਆ, ਕੋਈ ਟੁੱਟਮਾ ਨਹੀਂ। ਤੇ ਥਣਾਂ ਦਾ ਸਾਈਜ਼ ਗਿਆ ਤੁਹਾਨੂੰ ਵਿਖਾ ਦਿੰਦੇ ਆ। ਹੱਥੀ ਚਵਾਈ ਵਾਲਾ ਥਣ ਇਹਨੂੰ ਲੱਗਿਆ।
ਨਾੜਾਂ ਨੂੜਾਂ ਬਹੁਤ ਸੋਹਣੀਆਂ ਠੋਸ ਦੀ ਵੱਛੀ, ਦੁੱਧ ਵਾਲੀ ਵੱਛੀ ਹੈ।
ਨਾੜਾਂ ਵੇਖੋਗੇ ਨਾ ਦੋਸਤੋ, ਕਿਆ ਬਾਤਾਂ। ਲਓ ਵੀ ਨਾੜਾਂ ਚੈੱਕ ਕਰੋ ਹਵਾਨੇ ਦੇ ਉੱਤੇ, ਐ ਹਵਾਨਾ ਦੋਸਤੋ ਪਰੋਇਆ ਪਿਆ ਨਾੜਾਂ ਨਾਲ, ਹੱਥੀ ਚਵਾਈ ਵਾਲਾ ਥਣ ਲੱਗਿਆ। ਸੀਲ ਸਾਊ ਦੀ ਗੱਲ ਕਰੀਏ, ਕਰਮਾਂ ਵਾਲੀ ਸੀਲ ਸਾਊ ਬਹੁਤ ਆ, ਸੋਹਣਾ ਥਣ ਹਵਾਨਾ। ਬਾਕੀ ਥੋੜਾ ਜਿਹਾ ਕ੍ਰਾਸ ਅੰਗ ਜ਼ਰੂਰ ਆ, ਦੁੱਧ ਸੋਹਣਾ ਪਿਆਊਗੀ, ਰਾਜੀ ਪਲੀ ਚੰਗੀ ਆ। ਲੈ ਬਈ ਜੈਵਿੰਦਰ, ਇਹਦਾ ਵੀ ਇੱਕ ਵਾਰੀ ਗੇੜਾ ਕਢਵਾ ਦੀ। ਦੋਨਾਂ ਨਗਾਂ 'ਚੋਂ ਕੋਈ ਵੀ ਨਗ ਪਸੰਦ ਹੋਵੇ ਤਾਂ ਇੱਥੇ ਆ ਕੇ ਆਪਦੀ ਤਸੱਲੀ ਕਰ ਲਿਓ। ਪਿੰਡ ਵੱਡੇ ਕਾਨੇ ਵਾਲੀ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਵਹਿੜਾਂ ਦੋਸਤੋ ਦੋਵੇਂ ਸਾਫ ਸੁਥਰੀਆਂ, ਦੋਨੇ ਦੂਜਾ ਦੂਜਾ ਸੂਆ, ਇੱਕ ਸੂਈ ਸਵਾਈ ਤੇ ਇੱਕ ਗੱਭਣ।
ਦੇਖ ਸਕਦੇ ਆ ਇੱਕ ਪਾਸੇ ਥੋੜੀ ਭਲ ਜ਼ਰੂਰ ਆ। ਲੈ ਵੀ ਜੈਵਿੰਦਰ, ਥੋੜਾ ਇਹਨਾਂ ਇੱਥੇ ਰੋਕ ਲਈ, ਇੱਕ ਵਾਰੀ ਵਿਖਾ ਦਈਏ। ਵੈੜ ਦੀ ਜੇ ਗੱਲ ਕਰੀਏ ਦੋਸਤੋ ਹਵਾਨੇ ਦੀ, ਬਹੁਤ ਸਾਫ ਸੁਥਰਾ ਖੁੱਲਾ ਹਵਾਨਾ ਤਿਆਰ ਕੀਤਾ। ਅਨੁਮਾਨ ਆ ਵੀ ਪੱਚੀ ਛੱਬੀ ਲੀਟਰ ਤਾਂ ਖੁੱਲਾ ਦੁੱਧ ਪਾਊਗੀ ਜਿਹੜੇ ਹਿਸਾਬ ਨਾਲ ਹਵਾਨਾ ਦੋਸਤੋ। ਤੇ ਬਾਕੀ ਹੋ ਸਕਦਾ ਵੀ ਸੇਵਾ ਤੇ ਨਿਰਭਰ ਹੁੰਦਾ, ਜਿਹੜਾ ਵੀਰ ਚੰਗੀ ਸੇਵਾ ਕਰਦਾ ਵੱਧ ਵੀ ਕਢਾ ਸਕਦਾ। ਰਾਜੀ ਭਲੀ ਚੰਗੀ ਆ, ਕੱਦ ਕਾਠ ਵੀ ਸੋਹਣਾ, ਵੇਲ ਵੂਲ ਵੀ ਚੰਗੀ ਆ। ਦੋਨੇ ਵੈੜਾਂ ਦੋਸਤੋ ਬਹੁਤ ਸੋਹਣੀਆਂ ਸਾਫ ਸੁਥਰੀਆਂ। ਦੋਨਾਂ 'ਚੋਂ ਕੋਈ ਵੀ ਤੁਹਾਡੇ ਪਸੰਦ ਹੋਵੇ ਤਾਂ ਆਪਦੀ ਤਸੱਲੀ ਇੱਥੇ ਆ ਕੇ ਕਰ ਲਿਓ ਜੀ। ਨੰਬਰ ਸਕਰੀਨ ਤੇ ਚੱਲਦਾ ਰਹਿਣਾ। ਰੇਟ ਇਹਦਾ ਵੀ ਆਪਾਂ ਜੈਵਿੰਦਰ ਬਾਈ ਤੋਂ ਪੁੱਛ ਲੈਂਦੇ ਆ। ਜੈਵਿੰਦਰ, ਇਹਦਾ ਰੇਟ ਕੀ ਕਰ ਦਿਆਂਗੇ?
ਮੁੱਲ ਇਹਦਾ ਵੀਰੇ ਕਰਨ ਨੂੰ ਜਿੰਨਾ ਮਰਜ਼ੀ ਕਰ ਲਈਏ, ਆਪਣਾ ਇੱਕ ਦਸ ਕਰ ਲਈਏ, ਇੱਕ ਪੰਦਰਾਂ ਕਰ ਲਈਏ, ਇੱਕ ਪੰਜ ਦੇ ਵਿੱਚੋਂ ਗਾਂ ਇਹਦੀ ਵੱਛੀ ਦਾ ਮਾਣ ਤਾਣ ਕਰ ਦਾਂਗੇ ਜੀ, ਛੋਟ ਛੱਪਾ ਕਰ ਦਾਂਗੇ ਇੱਕ ਪੰਜ ਚੋਂ।
ਠੀਕ ਆ। ਲਓ ਵੀ ਇੱਕ ਪੰਜ ਦੇ ਵਿੱਚੋਂ ਬਾਈ ਇਹਦਾ ਮਾਨਤਾਨ ਹੋ ਜਾਊਗਾ ਦੋਨਾਂ ਨਗਾਂ ਚੋਂ ਕੋਈ ਵੀ ਨਾ।
ਹਾਂਜੀ, ਬਾਕੀ ਗੱਲ ਤੁਹਾਨੂੰ ਵੀ ਪਤਾ ਰਿੰਕੂ ਬਾਈ, ਪਸ਼ੂ ਆਪਾਂ ਚੰਗੇ ਲਿਆਉਣੇ ਆ, ਠੀਕ ਹੈ।
ਸਹੀ ਗੱਲ ਆ।
ਪਿੱਛੇ ਝੋਟੀਆਂ ਆਈਆਂ ਸੀ, ਝੋਟੀਆਂ ਬਹੁਤ ਚੰਗੀਆਂ ਲਈਆਂ ਆਪਾਂ ਲੈਂਦੇ ਆ, ਠੀਕ ਹੈ।
ਬਾਕੀ ਠੀਕ ਠੀਕ ਆ,
ਆਉਂਦੀਆਂ ਜਾਂਦੀਆਂ ਰਹਿੰਦੀਆਂ ਝੋਟੀਆਂ ਵੀ ਆਪਣੇ ਕੋਲੇ।
ਠੀਕ ਆ,
ਹਾਂਜੀ, ਤੇ ਵਹਿੜਾਂ ਬਈ ਇਹ ਵੀ ਚੰਗੀ ਲੱਗੀ, ਆਪਾਂ ਪੈਸੇ ਭਰੇ ਆ, ਠੀਕ ਹੈ।
ਠੀਕ ਠੀਕ ਆ, ਠੀਕ ਆ।
ਤੇ ਆਪਾਂ ਉਸ ਹਿਸਾਬ ਨਾਲ ਆਪਾਂ ਗਾਂਹ ਆਪਦਾ ਰੱਖ ਕੇ ਆਪਾਂ ਉਹਦਾ ਕੀਤਾ। ਬਾਕੀ ਏਡੀ ਵੱਛੀ ਮਿਲਦੀ ਵੀ ਨਹੀਂ ਬਈ ਛੇਤੀ,
ਲਓ ਵੀ ਬਾਈ ਦਾ ਵਪਾਰ ਦਾ ਕੰਮ ਆ, ਰੋਟੀ ਦਾ ਮਸਲਾ ਹੁੰਦਾ, ਵਿੱਚੋਂ ਰੋਟੀ ਬਣ ਗਈ ਤਾਂ ਲੈਣ ਦੇਣ ਥੋੜਾ ਹੀ ਬਾਈ ਦਾ ਬਾਹਲਾ ਨਹੀਂ ਫਰਕ ਹੋਣਾਗਾ।
ਕੋਈ ਜ਼ਿਆਦਾ ਵੱਡਾ ਆਪਾਂ ਬਾਹਲਾ ਵੱਡਾ ਧੜਾ ਨਹੀਂ ਰੱਖਦੇ ਜੀ।
ਇਹਦਾ ਇੱਕ ਪੰਜ ਤੇ ਇਹਦਾ ਇੱਕ ਪੱਚੀ, ਮਾਨਤਾਨ ਫਿਰ ਵੀ ਵਿੱਚ
ਇਹਦਾ ਵੀ ਇੱਕ ਪੱਚੀ ਚੋਂ ਛੋਟ ਛੱਪਾ ਕਰ ਦਾਂਗੇ, ਹੋਰ ਦੱਸੋ।
ਮਾਨਤਾਨ ਬਾਈ ਦਾ ਫਿਰ ਵੀ ਕਰ ਦਿਆਂਗੇ ਦੋਸਤੋ। ਰੰਗਬਾਜ਼ ਦੀ ਗੱਲ ਕਰੀਏ ਦੋਸਤੋ, ਚਮਕ ਦਮਕ ਵੇਖੋ, ਕਿਆ ਬਾਤ ਆ ਵੱਛੀ ਦੀ ਦੋਸਤੋ। ਦੂਜਾ ਸੂਆ ਕਰਮ ਵਾਲੀ ਸੂਈ ਆ, ਮੂੰਹੋਂ ਛੇ ਦੰਦ ਆ। ਹਵਾਨਾ ਦੋਸਤੋ ਕਰਮ ਵਾਲੀ ਦਾ ਬਹੁਤ ਸੋਹਣਾ ਤਿਆਰ ਕੀਤਾ ਹੋਇਆ। ਲਓ ਬਈ, ਜਿਹੜੇ ਵੀਰ ਦੇ ਦੋਨਾਂ ਨਗਾਂ ਚੋਂ ਪਸੰਦ ਹੋਵੇ ਤਾਂ ਆਪਦੀ ਤਸੱਲੀ ਤੁਸੀਂ ਕਰਿਓ ਜੀ, ਇੱਥੇ ਆ ਕੇ ਚਵਾਈ ਕਰ ਸਕਦੇ ਹੋ ਕਿਉਂਕਿ ਸੂਈ ਸਵਾਈ ਆ। ਤੇ ਜਿਹੜੇ ਮੇਰੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਵਾਉਣੀ ਹੋਵੇ ਤਾਂ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।